ਤੁਹਾਨੂੰ ਆਟਾ ਦਾਲ ਨਹੀਂ ਚਾਹੀਦਾ?
ਨਹੀਂ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ। ਕਿਉਂ ਅਸੀਂ ਇਹਨਾਂ ਤੋਂ ਭੀਖ ਮੰਗੀਏ?
ਪੁਰਾਣੀਆਂ ਪਾਰਟੀਆਂ ਹੋਵੇ ਭਾਵੇਂ ਹੁਣ ਦੀਆਂ, ਬੜੇ ਮਾਣ ਨਾਲ ਕਹਿੰਦੇ ਆ ਵੀ ਆਹ ਸਕੀਮਾਂ ਅਸੀਂ ਲੈ ਕੇ ਆਏ ਸੀ। ਉਹ ਤਾਂ ਮਾਣ ਕਰਦੇ ਨਾ ਸਕੀਮਾਂ ਦੇ ਉੱਤੇ।
ਉਹ ਕਰੀ ਜਾਣ, ਲੋਕ ਤਾਂ ਨਹੀਂ ਕਰਦੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਸੀ ਨਾ, ਉਵੇਂ ਹੁਣ ਪੰਜਾਬ 'ਚ ਰਾਜ ਹੋਵੇ। ਪੰਜਾਬ ਦੇ ਧੀਆਂ ਪੁੱਤਰ ਬਾਹਰ ਨਾ ਜਾਣ ਕਿਸੇ ਹੋਰ ਮੁਲਕਾਂ ਵਿੱਚ। ਜਿਵੇਂ ਪੰਜਾਬ ਦੇ ਧੀਆਂ ਪੁੱਤਰ ਬਾਹਰ ਜਾਂਦੇ ਨੇ, ਉਵੇਂ ਭਈਏ ਵਾਲੇ ਪੰਜਾਬ 'ਚ ਹੁੰਦੇ।
ਤੁਹਾਨੂੰ ਕਿਹਨੇ ਸਿਖਾ ਕੇ ਭੇਜੀਆਂ ਕਿਸੇ ਨੇ ਇਹ ਗੱਲਾਂ?
bhagwant mann ਬੜੇ ਦਾਅਵੇ ਨਾਲ ਕਹਿੰਦਾ ਸੀ ਕਿ ਮੇਰੇ ਰਾਜ 'ਚ ਝੂਠੇ ਪਰਚੇ ਨਹੀਂ ਪੈਂਦੇ। ਜੇ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹਦੇ ਠਾਹ ਠਾਹ ਝੂਠੇ ਪਰਚੇ ਪਾ ਦੇ। ਨਹੀਂ ਵੀਰੇ, ਸਿਖਾ ਕੇ ਤਾਂ ਕੌਣ ਭੇਜਦਾ? ਹੁਣ ਪੰਜਾਬ 'ਚ ਜੰਮੇ ਪਲੇ ਆ, ਹੁਣ ਪੰਜਾਬ ਦੇ ਹੱਕਾਂ ਲਈ ਨਾ ਬੋਲਾਂਗੇ ਤਾਂ ਫਿਰ ਤਾਂ ਲੱਖ ਦੀ ਲਾਹਨਤ ਆ ਸਾਡੇ ਤੇ। 92 ਸੀਟਾਂ ਪਤਾ ਕਿਉਂ ਦਿੱਤੀਆਂ ਸੀ? ਕਿ ਸਰਕਾਰ ਬਦਲੂਗੀ, ਪੰਜਾਬ ਦਾ ਕੁਝ ਬਦਲਾਅ ਆਊਗਾ। ਉਹ ਕਹਿੰਦੇ ਸੀ ਕਿ ਸਿਕਿਉਰਿਟੀ ਨਹੀਂ ਮਿਲਣੀ ਚਾਹੀਦੀ, ਕਿ ਪੰਜਾਬ ਦਾ ਮੁੱਖ ਮੰਤਰੀ ਆਮ ਲੋਕਾਂ ਵਾਂਗ ਹੁੰਦਾ ਹੈ। ਉਹਦੀ ਭੈਣ ਨੂੰ ਸਿਕਿਉਰਿਟੀ, ਉਹਦੀ ਮਾਂ ਨੂੰ ਸਿਕਿਉਰਿਟੀ, ਉਹਦੀ ਘਰ ਵਾਲੀ ਨੂੰ ਸਿਕਿਉਰਿਟੀ। ਦੇਖੋ, ਜਿਹੜੇ ਲੋਕ ਮੈਨੂੰ ਐਂ ਕਹਿਣਗੇ ਕਿ ਤੁਸੀਂ ਭਗਵੰਤ ਮਾਨ ਨੂੰ ਐਂ ਕਹਿ ਰਹੇ ਹੋ, ਉਹ ਲੋਕ ਉਹਨਾਂ ਦੇ ਚਮਚੇ ਹੋਣਗੇ। ਭਗਵੰਤ ਮਾਨ ਸਰਕਾਰ ਨੇ ਨਾ ਲੋਕਾਂ ਤੋਂ ਵਿਸ਼ਵਾਸ ਨਾਂ ਦੀ ਚੀਜ਼ ਹੀ ਹਟਾ ਦਿੱਤੀ। ਜਿਹੜੀ ਇਹਨਾਂ ਨੇ ਕਿਹਾ ਨਾ ਬਿਜਲੀ ਫ੍ਰੀ ਦਿੱਤੀ ਹੈ, ਆਟਾ ਦਾਲ ਦੀ ਸਕੀਮਾਂ, ਇਹ ਚਾਹੁੰਦੀ ਹੈ ਇਹਨੇ ਜੀ ਕਿ ਪੰਜਾਬ ਦੇ ਲੋਕਾਂ ਦੀ, ਨੌਜਵਾਨਾਂ ਦੀ ਸੋਚ ਆਟਾ ਦਾਲ ਤੱਕ ਹੀ ਸੀਮਿਤ ਰਹਿ ਜੇ, ਕਿ ਸਾਤੋਂ ਇਹ ਨੌਕਰੀਆਂ ਨਾ ਮੰਗਣ।
ਤੁਹਾਨੂੰ ਆਟਾ ਦਾਲ ਨਹੀਂ ਚਾਹੀਦਾ?
ਨਹੀਂ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ। ਕਿਉਂ ਅਸੀਂ ਇਹਨਾਂ ਤੋਂ ਭੀਖ ਮੰਗੀਏ? ਇਹ ਤਾਂ ਇੱਕ ਸਮਝ ਰਹੇ ਨੇ ਕਿ ਆਟਾ ਦਾਲ ਦੇ ਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਭੀਖ ਦੇ ਰਹੇ ਹਾਂ। ਇਹ ਕੋਈ ਚੰਗੀ ਗੱਲ ਹੈ? ਸਾਡੇ ਨੌਜਵਾਨ ਸੜਕਾਂ ਤੇ ਰੁਲੇ ਨੇ, ਐਡੀ ਐਡੀਆਂ ਡਿਗਰੀਆਂ ਕਰਕੇ ਕਦੇ ਕਾਸੇ ਦੀਆਂ ਰੇਹੜੀਆਂ ਲਗਾਉਂਦੇ ਨੇ, ਕਦੇ ਕਾਸੇ ਦੀਆਂ ਰੇਹੜੀਆਂ ਲਗਾਉਂਦੇ ਨੇ।
ਪਰ ਪੁਰਾਣੀਆਂ ਪਾਰਟੀਆਂ ਹੋਵੇ ਭਾਵੇਂ ਹੁਣ ਦੀਆਂ, ਬੜੇ ਮਾਣ ਨਾਲ ਕਹਿੰਦੇ ਆ ਵੀ ਆਹ ਸਕੀਮਾਂ ਅਸੀਂ ਲੈ ਕੇ ਆਏ ਸੀ। ਉਹ ਤਾਂ ਮਾਣ ਕਰਦੇ ਨਾ ਸਕੀਮਾਂ ਦੇ ਉੱਤੇ।
ਉਹ ਕਰੀ ਜਾਣ, ਲੋਕ ਤਾਂ ਨਹੀਂ ਕਰਦੇ। ਉਹ ਤਾਂ ਆਪਦੇ ਮਾੜੇ ਕੰਮ ਨੂੰ ਵੀ ਕਹਿਣਗੇ ਹਾਂ ਅਸੀਂ ਚੰਗਾ ਕੀਤਾ।
ਲੰਮੀਆਂ ਲਾਈਨਾਂ 'ਚ ਲੋਕ ਹੀ ਖੜੇ ਹੁੰਦੇ ਆ ਆਟਾ ਦਾਲ ਲੈਣ ਦੇ ਲਈ।
ਫਿਰ ਉਹੀ ਤਾਂ ਗੱਲ ਹੈ ਨਾ ਬਾਈ, ਜਦੋਂ ਲੋਕਾਂ ਦੀ ਸੋਚ ਹੀ ਉਹਨਾਂ ਨੇ ਉੱਥੇ ਤੱਕ ਸੀਮਿਤ ਕਰਤੀ ਆਟਾ ਦਾਲ ਤੱਕ, ਹੁਣ ਇਹਦੇ ਵਿੱਚ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ ਨਾ। ਜਦੋਂ ਇਹਨਾਂ ਨੇ ਸੀਮਿਤ ਹੀ ਬਸ ਆਟਾ ਦਾਲ ਤੱਕ ਕਰਤੀ ਜੀ, ਹਾਂ ਆਟਾ ਦਾਲ ਸਾਨੂੰ ਫ੍ਰੀ ਮਿਲੀ ਜਾਂਦਾ ਜੀ, ਸਾਥੋਂ ਨੌਕਰੀਆਂ ਨਹੀਂ ਮੰਗਦੇ ਇਹ।
ਤੁਹਾਨੂੰ ਕੀ ਲੱਗਦਾ ਵੀ ਕਿਹੜੇ ਮੁੱਦੇ ਹੋਣੇ ਚਾਹੀਦੇ, ਲੋਕਾਂ ਨੂੰ ਕਿਹੜੀ ਗੱਲ ਦੇ ਲਈ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ? ਵੋਟ ਦਾ ਅਧਿਕਾਰ ਬੜਾ ਸਾਰਿਆਂ ਨੂੰ ਮਿਲਦਾ ਹੈ ਤੇ ਮਿਲਿਆ ਵੀ ਬੜੀ ਮੁਸ਼ਕਿਲ ਦੇ ਨਾਲ ਹੈ, ਫਿਰ ਵੋਟ ਲੋਕ ਕਿਹੜੀ ਗੱਲ ਤੇ ਕਰਨ?
ਵੋਟ ਲੋਕ ਉਹ ਗੱਲ ਤੇ ਕਰਨ ਕਿ ਸਿੱਖ ਰਾਜ ਪਹਿਲੇ ਪਹਿਲੇ ਸਥਾਨ ਤੇ ਹੋਵੇ, ਲੋਕਾਂ ਵਿੱਚ ਜਾਤ ਪਾਤ ਦਾ ਪਰਹੇਜ਼ ਨਾ ਹੋਵੇ, ਇਹ ਭਾਈਚਾਰਕ ਸਾਂਝ ਹੋਵੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਸੀ ਨਾ, ਉਵੇਂ ਹੁਣ ਪੰਜਾਬ 'ਚ ਰਾਜ ਹੋਵੇ। ਪੰਜਾਬ ਦੇ ਧੀਆਂ ਪੁੱਤਰ ਬਾਹਰ ਨਾ ਜਾਣ ਕਿਸੇ ਹੋਰ ਮੁਲਕਾਂ ਵਿੱਚ। ਜਿਵੇਂ ਪੰਜਾਬ ਦੇ ਧੀਆਂ ਪੁੱਤਰ ਬਾਹਰ ਜਾਂਦੇ ਨੇ, ਉਵੇਂ ਭਈਏ ਵਾਲੇ ਪੰਜਾਬ 'ਚ ਆਉਂਦੇ ਨੇ।
ਪਰ ਉਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ ਸਾਡਾ, ਦਾਅਵੇ ਬੜੀ ਵਾਰੀ ਕਰੇ ਜਾਂਦੇ, ਸਟੇਜਾਂ ਤੋਂ ਬੜੀ ਵਾਰੀ ਕਿਹਾ ਜਾਂਦਾ ਵੀ ਸਾਡਾ ਰਾਜ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਚਿੜੀ ਨਹੀਂ ਸੀ ਫੜਕਦੀ, ਉਹਨਾਂ ਦੇ ਰਾਜ 'ਚ ਜਾਤ ਪਾਤ ਦਾ ਪਹਿਰੇਵ ਨਹੀਂ ਸੀ ਹੁੰਦਾ। ਪਰ ਇਹ ਕੀ ਕਰ ਰਹੇ ਨੇ ਸਾਡੇ ਲੋਕਾਂ ਨਾਲ? ਕਹਿੰਦੇ ਸੀ, ਭਗਵੰਤ ਮਾਨ ਬੜੇ ਦਾਅਵੇ ਨਾਲ ਕਹਿੰਦਾ ਸੀ ਕਿ ਮੇਰੇ ਰਾਜ 'ਚ ਝੂਠੇ ਪਰਚੇ ਨਹੀਂ ਪੈਂਦੇ। ਜੇ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹਦੇ ਠਾਹ ਠਾਹ ਝੂਠੇ ਪਰਚੇ ਪਾ ਦਿੱਤੇ ਜਾਂਦੇ ਨੇ। ਆ ਪਿੱਛੇ ਮੁੱਦਾ ਜਿਹਾ ਚੱਲਿਆ ਸੀ ਬਾਈ ਭਾਨੇ ਸਿੱਧੂ ਦਾ, ਬਾਈ ਭਾਨੇ ਤੇ ਵੀ ਕਿੰਨੇ ਝੂਠੇ ਪਰਚੇ ਪਾਏ ਨੇ ਇਹਨਾਂ ਨੇ।
ਤੁਹਾਨੂੰ ਕਿਹਨੇ ਸਿਖਾ ਕੇ ਭੇਜੀਆਂ ਕਿਸੇ ਨੇ ਇਹ ਗੱਲਾਂ?
ਨਹੀਂ ਵੀਰੇ, ਸਿਖਾ ਕੇ ਤਾਂ ਕੌਣ ਭੇਜਦਾ? ਹੁਣ ਪੰਜਾਬ 'ਚ ਜੰਮੇ ਪਲੇ ਆ, ਹੁਣ ਪੰਜਾਬ ਦੇ ਹੱਕਾਂ ਲਈ ਨਾ ਬੋਲਾਂਗੇ ਤਾਂ ਫਿਰ ਤਾਂ ਲੱਖ ਦੀ ਲਾਹਨਤ ਆ ਸਾਡੇ ਤੇ।
ਸਰਕਾਰਾਂ ਅੱਗੇ ਵੱਡੇ ਤੰਤਰ ਹੁੰਦੇ ਆ, ਸਰਕਾਰਾਂ ਕੋਲ ਬਹੁਤ ਕੁਝ ਹੁੰਦਾ, ਡਰ ਨਹੀਂ ਲੱਗਦਾ ਤੁਹਾਨੂੰ?
ਸਰਕਾਰਾਂ ਨੂੰ ਲੋਕ ਹੀ ਦਿੰਦੇ ਨੇ, ਅਸੀਂ ਵੀ ਦਿੰਦੇ ਹਾਂ ਉਹਨਾਂ ਨੂੰ, ਇੱਕ ਵੋਟ ਹੀ ਦਿੰਦੀ ਆ ਉਹਨਾਂ ਨੂੰ। ਐਡੀ ਵੱਡੀ ਲੋਕਤੰਤਰ, ਜੇ ਅਸੀਂ ਚਾਹੁੰਦੇ ਹਾਂ ਤਾਂ ਇਹ ਸਰਕਾਰ ਨੂੰ ਉੱਤੇ ਤੱਕ ਬਿਠਾ ਵੀ ਸਕਦੇ ਹਾਂ, ਜੇ ਸਾਡੀ ਰਾਏ ਹੋਊ ਅਸੀਂ ਥੱਲੇ ਲਾ ਵੀ ਸਕਾਂਗੇ ਉਹਨਾਂ ਨੂੰ। ਜੇ ਉਹ ਆਪਦੀ ਰਾਏ ਤੇ ਚੱਲਣਗੇ, ਜੇ ਅਸੀਂ ਆਪਦੀ ਰਾਏ ਤੇ ਆ ਕੇ ਉੱਤੇ ਬਿਠਾ ਵੀ ਸਕਾਂਗੇ। ਜੇ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਣਗੇ, ਫਿਰ ਤਾਂ ਥੱਲੇ ਲਾ ਹੀ ਸਕਾਂਗੇ ਉਹਨਾਂ ਨੂੰ।
ਤੇ ਲੋਕ ਤਾਂ ਇਹ ਉਹ ਕਹਿੰਦੇ ਵੀ ਲੋਕਾਂ ਨੇ ਬਦਲਾਵ ਕੀਤਾ, ਸਾਨੂੰ 92 ਸੀਟਾਂ ਦਿੱਤੀਆਂ, ਇਸ ਵਾਰ ਵੀ 13-0 ਦਾ ਦਾਅਵਾ ਮੁੱਖ ਮੰਤਰੀ ਪੰਜਾਬ ਨੇ ਠੋਕਿਆ।
92 ਸੀਟਾਂ ਪਤਾ ਕਿਉਂ ਦਿੱਤੀਆਂ ਸੀ? ਕਿ ਸਰਕਾਰ ਬਦਲੂਗੀ, ਪੰਜਾਬ ਦਾ ਕੁਛ ਬਦਲਾਵ ਆਊਗਾ। ਪਰ ਅਸੀਂ ਤਾਂ ਬਦਲਾਵ ਮੰਗਦੇ ਸੀ। ਜੇ ਸਾਡੇ ਨੌਜਵਾਨ ਧੀਆਂ ਪੁੱਤਰ ਪੰਜਾਬ ਦੇ ਹੱਕਾਂ ਲਈ ਬੋਲਦੇ ਨੇ, ਉਹਨਾਂ ਦੇ ਤਾਂ ਠਾਠਾ ਝੂਠੇ ਪਰਚੇ ਪਾਈ ਜਾਂਦੇ ਨੇ।
ਉਹ ਕਹਿੰਦੇ ਅਸੀਂ ਨੌਜਵਾਨਾਂ ਨੂੰ 43,000 ਨੌਕਰੀਆਂ ਦੇਤੀਆਂ, ਅਸੀਂ ਵਿਦੇਸ਼ਾਂ 'ਚ ਨੌਜਵਾਨ ਤਾਂ ਵਾਪਸ ਲੈ ਕੇ ਆਉਣੇ, ਗੋਰੇ ਵੀ ਆਉਣਗੇ ਵਾਪਸ।
ਆਏ ਤਾਂ ਹੈ ਨਹੀਂ ਹਜੇ ਤੱਕ। ਸਾਡੇ ਨੌਜਵਾਨ ਬਥੇਰੇ ਜਾਈ ਜਾਂਦੇ ਨੇ, ਏਅਰਪੋਰਟਾਂ ਤੇ ਜਾ ਕੇ ਦੇਖ ਲਓ, 50,000 60,000 ਪੰਜਾਬ ਦਾ ਇੱਕ ਦਿਨ 'ਚ ਲੋਕ ਮੁੰਡੇ, ਨੌਜਵਾਨ ਮੁੰਡੇ ਕੁੜੀਆਂ ਜਾਂਦੇ ਨੇ। ਕਹਿਣ ਨਾਲ ਤਾਂ bhagwant mann ਕੁਛ ਮਰਜ਼ੀ ਕਹਿ ਸਕਦਾ।
ਉਹ ਕਹਿੰਦੇ ਸਾਨੂੰ ਹੋਰ ਥੋੜਾ ਸਮਾਂ ਤਾਂ ਦਿਓ, ਸਾਨੂੰ ਸਾਲ ਅਜੇ 2.5 ਹੋਏ ਆ ਸੁੱਖ ਨਾਲ।
ਕੁਛ ਕੰਮ ਤਾਂ ਇਹਨਾਂ ਨੇ ਕੀਤੇ ਨਹੀਂ। ਢਾਈ ਜੇ ਬੰਦੇ ਨੇ ਕੁਛ ਕਰਨਾ ਹੋਵੇ ਨਾ, ਉਹ 10 ਦਿਨਾਂ 'ਚ ਵੀ ਦਿਖਾ ਦਿੰਦਾ ਜੀ ਹਾਂ ਕੁਝ ਬਦਲਾਵ, ਢੰਗ ਬਦਲ ਰਹੇ ਨੇ। ਸੀਐਮ ਦੀ ਘਰ ਵਾਲੀ ਤੇ ਸੀਐਮ ਦੀ ਘਰ ਵਾਲੀ ਤੇ ਉਹਦੀ ਭੈਣ, ਉਹ ਤਾਂ ਨਹੀਂ, ਮੈਂ ਤੁਹਾਨੂੰ ਗੱਲ ਕਰਦੀ ਹਾਂ, ਉਹ ਕਹਿੰਦੇ ਸੀ ਕਿ ਸਿਕਿਉਰਿਟੀ ਨਹੀਂ ਮਿਲਣੀ ਚਾਹੀਦੀ, ਕਿ ਪੰਜਾਬ ਦਾ ਮੁੱਖ ਮੰਤਰੀ ਆਮ ਲੋਕਾਂ ਵਾਂਗ ਹੁੰਦਾ। ਉਹਦੀ ਭੈਣ ਨੂੰ ਸਿਕਿਉਰਿਟੀ, ਉਹਦੀ ਮਾਂ ਨੂੰ ਸਿਕਿਉਰਿਟੀ, ਉਹਦੀ ਘਰ ਵਾਲੀ ਨੂੰ ਸਿਕਿਉਰਿਟੀ ਤੇ ਉਹਨੂੰ ਆਪ ਖੁਦ ਨੂੰ ਸਿਕਿਉਰਿਟੀ। ਜਦੋਂ ਆ ਹੁਣ ਪਿੱਛੇ ਜੇ ਮੀਂਹ ਬਾਰੀ ਕਿੰਨੀ ਹੋਈ ਹੈ ਤੇ ਉਦੋਂ ਆਪ ਜਹਾਜ਼ ਤੇ ਗਏ ਸੀ।
ਤੁਹਾਨੂੰ ਐ ਨਹੀਂ ਲੱਗਦਾ ਵੀ ਲੋਕੀ ਤੁਹਾਨੂੰ ਕਹਿਣਗੇ ਵੀ ਛੋਟੀ ਜੀ ਕੁੜੀ ਹੈ, ਮੁੱਖ ਮੰਤਰੀ ਨੂੰ ਕਿੱਦਾਂ ਬੋਲਦੀ ਹੈ, ਉਹਦੀ ਭੈਣ ਨੂੰ ਸਿਕਿਉਰਿਟੀ, ਮਾਂ ਨੂੰ ਸਿਕਿਉਰਿਟੀ, ਵੀ ਐਦਾਂ ਵੀ ਮੈਨੂੰ ਲੋਕ ਗਲਤ ਕਹਿਣਗੇ ਵੀ ਐਦਾਂ ਨਹੀਂ ਬੋਲਣਾ ਚਾਹੀਦਾ, ਚੁਣਿਆ ਹੋਇਆ ਨੁਮਾਇੰਦਾ ਹੈ। ਉਹ ਤਾਂ ਵਿਧਾਨ ਸਭਾ 'ਚ ਕਹਿ ਦਿੰਦੇ ਵੀ ਦੇਖੋ ਮੈਨੂੰ ਤੂੰ ਕਹਿ ਕੇ ਗੱਲ ਕਰਦੇ ਆ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਤੇ ਤੁਸੀਂ ਐਦਾਂ ਤੂੰ ਤੂੰ ਕਰੀ ਜਾਂਦੇ ਹੋ।
ਦੇਖੋ, ਜਿਹੜੇ ਲੋਕ ਮੈਨੂੰ ਐਂ ਕਹਿਣਗੇ ਕਿ ਤੁਸੀਂ bhagwant mann ਨੂੰ ਐਂ ਕਹਿ ਰਹੇ ਹੋ, ਉਹ ਲੋਕ ਉਹਨਾਂ ਦੇ ਚਮਚੇ ਹੋਣਗੇ, ਕਿਉਂਕਿ ਲੋਕ ਅੱਕੇ ਪਏ ਨੇ। ਭਗਵੰਤ ਮਾਨ ਸਰਕਾਰ ਨੇ ਨਾ ਲੋਕਾਂ ਤੋਂ ਵਿਸ਼ਵਾਸ ਨਾਂ ਦੀ ਚੀਜ਼ ਹੀ ਹਟਾਤੀ। ਹੁਣ ਲੋਕ ਨਾ ਪਾਰਟੀਆਂ ਤੇ ਵਿਸ਼ਵਾਸ ਕਰਨਾ ਐਂ ਸਮਝਦੇ ਨੇ ਜੀ ਅਸੀਂ ਕਿਸੇ ਬੇਗਾਨੇ ਤੇ ਵਿਸ਼ਵਾਸ ਕਰ ਰਹੇ ਹਾਂ। ਵੋਟਾਂ ਵੇਲੇ ਤਾਂ ਇਹਨਾਂ ਨੂੰ ਲੋਕਾਂ ਦੇ ਘਰ ਦਿਖ ਜਾਂਦੇ ਨੇ, ਵੋਟਾਂ ਵੇਲੇ ਤਾਂ ਇਹ ਗਰੀਬਾਂ ਦੇ ਪੈਰੀ ਹੱਥ ਲਾਉਣ ਤੱਕ ਜਾਂਦੇ ਨੇ। ਕਿਉਂ ਬਾਈ, ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਗਰੀਬਾਂ ਦੇ ਘਰ ਨਹੀਂ ਦਿਖਦੇ?